ਬਾਰਾ ਪ੍ਰਚਨ ਦੇ ਨਾਲ ਜੋੜ ਲੈ ਸੁਖਬੀ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਪਕਾਲੇ ਸਰਕਾਰ ਤੇ ਰਹਿਆ ਪੰਥਕ ਮੁੱਦਿਆਂ ਜਿਹਨਾਂ ਕਾਰਨ ਹਜ਼ਾਰਾਂ ਸ਼ਹੀਦیاں ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਹਾਂ ਜਵਾਬ ਦੇਣਾ ਹੈ ਹਾਂਜੀ ਕੀਤਾ ਹੈ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਭੁੱਲਾ ਹੋਏ ਹਨ ਸਰਕਾਰ ਦੇ ਦਰਾਂ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇ ਜਾਓ ਸਵਾਲ ਮੈਂ ਪੜ ਰਿਹਾ ਹਾਂ ਅੰਕਤੇ ਸਮਝ ਵਿੱਚ ਆ ਰਿਹਾ ਹੈ ਕਿ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਕੋਲ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ ਉਸ ਨੇ ਗੁਨਾਹ ਕੀਤਾ ਕਿ ਤਾ ਕਿ ਨਹੀਂ ਹਾਂਜੀ ਇਹ ਜਸਵਾਲ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਥ ਜੇ ਸਿਰੋਤ ਜੋ ਦਰਜ ਕੀ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਆਦੇ ਦੌਰਾਨ ਪੁੱਛਾ ਹੋਇਆ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾਂਹ ਦੇ ਦਿਓ ਜੀ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਸਾਧ ਨੂੰ ਬਵਾਫੇ ਦਿਵਾਉਣੀ ਬੋਬੇ ਬੇਨਾ ਕਿਸੇ ਦੇ ਮੰਗਰ ਤੋਂ ਜਿਵੇਂ ਤੁਸੀਂ ਜ਼ੱਤੇਦਾਰਾਂ ਨੂੰ ਆਪਣੀ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਦੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇਵਾਲੇ ਸਾਧ ਨੂੰ ਮਾਫ ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਭਾ ਹਾਇਆ ਨਾ ਸਰਕਾਰਾਂ ਦੇ ਗਰਨ ਬਹੁਤ ਉਲਾ ਹੋਈਆਂ ਮੈਨੂੰ ਐਸਰ ਕੇ ਬਖਸ਼ਿ ਤੁਸੀਂ ਸਬਦਾ ਸਾਧ ਨੂੰ ਆਪਣੇ ਸਾਧ ਜੱਜਦਾਰਾਂ ਨੂੰ ਬੁਲਾ ਕੇ ਮੁਆਫੇ ਬਾਰੇ ਕੀ ਹੈ ਜਾਂ ਨਹੀਂ ਕਿਹਾ ਇਸ ਸਰਕਾਰਾਂ ਨੇ ਮਰੀ ਹਾਇਆ ਨਾ ਜੀ ਆਪਿਓ ਤੁਸੀਂ ਆਪਣੇ ਪ੍ਰਟੈਚ ਤੇ ਤਤ ਸਾਫ ਦੇ ਜੱਜਦਾਰਾਂ ਨੂੰ ਬੁਲਾ ਕੇ ਸਬਦਾ ਸਾਧ ਨੂੰ ਦੇਣਾ ਮੰਤੇ ਮੁਆਫੇ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇਹ ਤਾਂ ਹਾਂ ਯਾਨਾ ਤੁਸੀਂ ਕਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਸਰਵਰ ਵਿੱਚ ਰੱਖੇ ਜਾਓਗੇ ਹਾਂਜੀ ਤੁਹਾਡੀ ਸਰਕਾਰ ਵੇਲੇ ਗੁਰੂ ਬਖਸ ਸਿੰਘ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋ ਲਈ ਹੋਏ ਕੰਡਾ ਦੇ ਉੱਤੇ ਪੋਸਟਰ ਲਾਏ ਗਏ ਵੰਗਾਰਿਆ ਗਿਆ ਸਿਖਾਉਣਾ ਤੰਗੀਆਂ ਗਾਰਾਂ ਉਹਦਾ ਪੋਸਟਰਾਂ ਤੇ ਲਿਖਿਆ ਲੱਗਾ ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾਕਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਦਾ ਪੁਸ਼ਤਾ ਦੀ ਪੁਸ਼ਤ ਪਨਾਏ ਕੀਤੀ ਉਹਦਾ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿ ਬਲਕਣਾ ਜਾ ਕੋਟ ਪੂਰਾ ਜਾ ਕੇ ਸੰਗਤਾਂ ਮਹਾਰਾਜ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋੜੀਆਂ ਮਾਰ ਕੇ ਭੁੰਦੇ ਇਹ ਤੁਹਾਡੀ ਸਰਕਾਰ ਵળે ਹੋਇਆ ਇਹ ਗੁਰਾ ਤੁਸੇ ਮੰਨਦੇ ਹੋ ਕੇ ਨਹੀਂ ਹੋਇਆ ਜੀ ਕੋਣ ਜਿਹੜੇ ਤੁਸੀਂ ਸ਼ਰੋਪਣੇ ਕਮੇਟੀ ਨੂੰ ਕਹਿ ਕੇ ਕਿ ਸੰਗਤਾਂ ਸਾਹਿਬ ਦੀ ਮਾਫੀਬਾਨਾ ਜਿਹੜਾ ਫੈਸਲਾ ਸੀ ਉਹਨੂੰ ਸਹੀ ਕਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਖੋਰਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਖੋਰਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਵਾਈ ਹੋਈ ਮੁਆਫੀ ਨੂੰ ਸਹਿ ਤਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਗੁਨਾਹ ਕੀਤਾ